ਲਓ ਜੀ ਬਾਈ, ਟਿਵਾਣਾ ਲਾਲ ਬਾਈ ਦੇ ਤੁਹਾਨੂੰ ਦਿਖਾਉਣੇ ਆ ਕਬੂਤਰ। ਭਮੱਕੜ ਵੀ ਪਹੁੰਚਿਆ ਹੈ। ਸਾਡਾ ਬਾਈ ਕਾਲੂ ਰਾਜਪੁਰਾ, ਮੇਰਾ ਚੇਲਾ। ਲਓ ਜੀ, ਪਹਿਲਾਂ ਆਪਾਂ ਕਬੂਤਰ ਬਾਈ ਦਾ ਵਿਖਾਉਣੇ ਆ ਤੁਹਾਨੂੰ। ਕਾਲੀ ਪੂਛ ਵਾਲਾ ਕਿਹੜਾ ਬਾਈ ਇਹ?
ਖੱਟੀਆਂ ਅੱਖਾਂ ਦਾ।
ਨਸਲ ਕਿਹੜੀ ਹੈ?
ਜੰਟੇ ਵਾਲਿਆਂ ਚੋਂ ਜੀ।
ਇਹ ਜੰਟੇ ਵਾਲਿਆਂ ਚੋਂ ਹੈ?
ਹਾਂਜੀ।
ਠੀਕ ਹੈ, ਠੀਕ ਹੈ। ਹੁਣ ਇਹ ਬਾਬਾ janta ਕਹਿੰਦੇ ਕਿਸੇ ਕੋਲੇ ਹੈ ਨਹੀਂ। ਬਾਈ, ਲੈ ਵੀ ਆਹ kabooter ਲਿਆ ਬਾਈ ਜੰਟੇ। ਆ ਬਾਈ ਨੂੰ ਬੁਲਾਇਓ, ਬਾਈ ਜੰਟ ਨੂੰ ਬੁਲਾਇਓ। ਲੈ ਬਾਈ, ਇੱਕ ਮਿੰਟ ਆਈਂ। ਓਨੀ ਦੇਰ ਆਪਾਂ, ਚਲੋ ਬਾਈ ਇੱਕ ਮਿੰਟ ਫੋਟੋ ਖਿਚਾਉਂਦਾ। ਲੈ ਬਾਈ, ਦਿਖਾਈਂ ਆ ਦੂਜਾ kabooter.
ਆ ਲਓ ਜੀ।
ਲਓ ਜੀ, ਆਹ ਇੱਕ kabooter ਤੁਹਾਨੂੰ ਹੋਰ ਦਿਖਾਉਣੇ ਆ ਬਾਈ ਟਿਵਾਣੇ ਦਾ ਉਹਨੇ।
ਚਿੱਟੀਆਂ ਅੱਖਾਂ ਦਾ।
ਜੀ, ਜੀ, ਜੀ। ਤੇ ਜਿਹੜਾ ਆਹ kabooter ਹੈ ਨਾ, ਜਿਹੜਾ ਆਹ kabooter ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੇ। ਬਾਈ ਆਇਓ ਇੱਕ ਮਿੰਟ, ਆ ਗੇਟ ਖੋਲ੍ਹ ਕੇ ਅੰਦਰ ਆਇਓ ਇੱਕ ਵਾਰੀ, ਤੁਸੀਂ ਅੰਦਰ ਆਇਓ।
ਆਰਾਮ ਨਾਲ, kabooter ਨਾ ਨਿਕਲ ਜੇ ਕੋਈ।
ਲੈ ਵੀ ਥੋੜ੍ਹੀ ਜਿਹੀ ਆਪਾਂ ਨਾ, ਹੁਣੇ ਬਾਈ ਟਿਵਾਣੇ ਦੇ ਘਰੇ ਸੀ ਤੇ ਕਹਿੰਦੇ ਵੀ ਇਹ ਜੰਟੇ ਵਾਲਾ kabooter ਹੈ। ਲੈ ਬਾਈ, ਆਹ kabooter ਦੀ ਪਛਾਣ ਕਰਿਓ। ਇਹ ਹੁਣੇ ਆਪਣੀ ਗੱਲ ਹੋਈ
ਇਹ ਮਿੱਸਾ ਵੀ ਹੋ ਸਕਦਾ।
ਆਪ ਵੇਖੋ kabooter ਮਾੜਾ, ਕੋਈ ਲੱਗਦੀ ਆਪਣੇ ਵਾਲੀ ਨਸਲ ਹੋਊਗੀ?
ਜਮਾਂ ਲੱਗਦੀ ਹੈ ਜੀ।
ਹਾਂਜੀ।
ਜਮਾਂ ਇਹੋ ਜਿਹੇ ਹੁੰਦੇ ਸੀ ਜ਼ਿਆਦਾ।
ਇਹੀ ਹੁੰਦੇ ਸੀ।
ਹਾਂ।
ਜਮਾਂ ਆਈਂ ਅੱਖਾਂ, ਆਈਂ ਨੋਕਾਂ।
ਤਸੱਲੀ ਵੇਖੋ ਇੱਕ ਵਾਰੀ।
ਤਸੱਲੀ ਕਰ ਲਓ
ਜਮਾਂ ਇਹੋ ਜਿਹੇ ਹੁੰਦੇ ਜ਼ਿਆਦੇ।
ਹਾਂਜੀ। ਲਓ ਜੀ ਬਾਈ ਜੀ, ਗੁਰਜੰਟ ਸਿੰਘ ਆਲਮਵਾਲਾ ਦੀ ਜਿਹੜੀ ਨਸਲ ਹੈ ਹਨਾ, ਇਹ ਬਾਈ ਮਿਸ ਲੱਗਦੀ ਹੈ ਕਿ ਪਿਓਰ ਹੈ, ਕਿਵੇਂ ਹੈ?
ਪਿਓਰ ਤਾਂ ਕਿੱਥੇ ਰਹਿ ਗਏ ਹੁਣ, ਇੰਨੇ ਬਾਹਲੇ ਨਸਲ ਜਮਾਂ ਪੂੰਝਾ ਤੇ ਅੱਖਾਂ ਨੋਕ ਉਵੇਂ ਹੈ।
ਮਿੱਸਾ ਹੈਗਾ ਪਰ
ਉਵੇਂ ਹੈ, ਹੈਂ?
ਸਾਰਾ ਕੁਛ।
ਪਹਿਲਾਂ।
ਜੀ, ਜੀ, ਜੀ। ਲਓ ਜੀ, ਤੇ ਇਹ ਬਾਈ ਜਿਹੜਾ ਦੂਜਾ kabooter ਹੱਥ 'ਚ ਫੜਿਆ, ਇਹ ਕਿਵੇਂ ਹੈ?
ਇਹ ਬਾਈ ਟਿਵਾਣੇ ਦਾ ਜੀ ਇਹ।
ਜੀ।
ਇਹ ਉਹਨਾਂ ਨੂੰ ਹੀ ਪਤਾ, ਮੈਂ ਉਹਨਾਂ ਦਾ ਚੇਲਾ।
ਜੀ, ਜੀ।
ਨਿੱਕਾ ਮੁਕਤਸਰ।
ਜੀ, ਜੀ, ਜੀ।
ਇਹ ਬਾਈ ਨੂੰ ਹੀ ਪਤਾ ਵੀ ਕਿਵੇਂ ਕਿਵੇਂ ਜੋੜੇ ਆ ਜਾਂ ਕਿਵੇਂ।
ਇੱਕ ਬਾਈ ਚੀਜ਼ ਹੋਰ ਪੁੱਛਦੇ ਆ ਤੁਹਾਨੂੰ, ਸਭ ਤੋਂ ਵਧੀਆ kabooter ਜਿਹੜੇ, ਜਿਵੇਂ ਜੀ ਬਾਬਾ ਜੀ ਧੰਨਾ ਹੋ ਗਏ ਹਨਾ, ਮੀਰਾਬ ਹੋ ਗਏ ਬਾਬਾ ਜੀ, ਬਾਬਾ ਜੀ ਭਾਗ ਹੋ ਗਏ, ਜਸਬੀਰ ਸਿੰਘ ਬਾਦਲ ਹੋ ਗਏ, ਬਾਬਾ ਜੀ ਮਿੱਡ ਲਾਲ ਬਾਈ ਹੋ ਗਏ, ਸਭ ਤੋਂ ਵਧੀਆ kabooter ਤੁਹਾਡੇ ਫੇਵਰਟ ਕਿਹੜੇ ਸੀ ਵੀ ਵਧੀਆ kabooter ਇਹ ਅੱਜ ਤੱਕ?
ਮੈਂ ਤਾਂ ਉਦੋਂ ਮੀਰਾ ਉਹਦੇ ਚੰਗੇ ਸਮਝਦਾ ਹੁੰਦਾ ਸੀ।
ਸਭ ਤੋਂ ਵਧੀਆ।
ਪਹਿਲਾਂ ਛੋਟਾ ਹੁੰਦੇ ਜਾਂਦਾ ਸੀ ਮੁੰਡੇ ਉਹਨਾਂ ਕੋਲੇ।
ਹਾਂਜੀ।
ਬਾਅਦ ਚ ਤਾਂ ਸਾਰੇ ਹੀ ਹੋ ਗਏ।
ਜੀ। ਵੀ ਤੁਸੀਂ ਜਿਹੜਾ kabooter ਹੈ ਉਹ ਆਪਣੇ ਬਾਬਾ ਜੀ ਮੀਰਾਬ ਦੇ ਕਬੂਤਰਾਂ ਨੂੰ ਹੀ ਵਧੀਆ ਗਿਣਦੇ ਸੀ।
ਹਾਂ, ਹਾਂ।
ਕੀ ਬਈ ਉਹਨਾਂ 'ਚ ਖਾਸੀਅਤ ਕੀ ਸੀ?
ਇੱਕ ਤਾਂ ਉਹ ਨਿਕਲਦੇ ਨਹੀਂ ਸੀਗੇ।
ਜੀ।
ਨੀਵੇਂ ਬਾਹਲੇ ਉੱਡਦੇ ਸੀ।
ਜੀ।
ਬਾਅਦ ਚੋਂ ਸਾਡੇ kabooter ਗਰਮ ਬਾਹਲੇ ਸੀ।
ਜੀ।
ਅਸੀਂ ਇੱਕ ਦੂਜੇ ਤੋਂ ਲਿਜਾ ਕੇ ਮਿੱਸੇ ਕਰ ਲਏ।
ਮਿੱਸੇ ਕਰ ਲਏ।
ਹਾਂ।
ਮਤਲਬ
ਉਹ ਮੈਥੋਂ ਲੈ ਗਏ, ਮੈਂ ਉਹਨਾਂ ਤੋਂ ਲੈ ਗਿਆ।
ਜੀ।
ਫਿਰ ਨਿਕਲਣੋਂ ਹਟ ਗਏ ਸੀ।
ਮਤਲਬ ਜਿਹੜੇ ਗੁਰਜੰਟ ਸਿੰਘ ਆਲਮਵਾਲਾ ਦੇ kabooter ਹੈ ਤੇ ਮੀਰਾਬ kabooter ਹੈ, ਮਤਲਬ ਇਹਨਾਂ ਦਾ ਬਹੁਤ ਵਧੀਆ ਤਾਅ ਬਹਿੰਦਾ ਹੈ।
ਹਾਂ, ਹਾਂ।
ਇਸੇ ਕਰਕੇ ਵੀ ਭੱਜਣੋਂ ਹਟ ਜਾਂਦੇ, ਪਿੰਡ ਛੱਡ ਦਿੰਦੇ।
ਤੇ ਸੋਹਣੇ ਮੌੜ ਕੇ ਵੀ ਹੱਥੋਂ ਮੈਥੋਂ ਲਿਜਾ ਕੇ, ਕੋਈ ਮੀਰਾ ਕੇ ਲਿਜਾ ਕੇ ਆ ਵੀ ਬੜੇ ਬਣਾਏ ਸੀ ਉਹਨਾਂ ਨੇ, ਹੈਗੇ ਵੀ ਰਾਣੇ ਕੇ ਕੋਲ।
ਰਾਣਾ ਮੌੜ ਤੇ ਸੋਹਣਾ ਬਾਬਾ ਜਿਹੜੇ ਬਜ਼ੁਰਗ ਆ, ਤੇ ਇਹ ਉਹਨਾਂ ਦੇ ਕਬੂਤਰ ਹੈ, ਹੈਂ?
ਹਾਂ, ਹਾਂ। ਹਾਂ।
ਮਤਲਬ ਮਿਸ ਪੈ ਕੇ ਬਹੁਤ ਵਧੀਆ ਜਿਹੜਾ ਰਿਜ਼ਲਟ ਦਿੱਤਾ ਇਹਨਾਂ ਨੇ।
ਹਾਂ।
ਹੋਰ ਬਾਈ ਕਿਹੜੇ ਕਬੂਤਰ ਹੈ ਜਿਨ੍ਹਾਂ ਦੀ ਤਾ ਬਹੁਤ ਵਧੀਆ ਲੱਗਦਾ ਹੈ?
ਬਾਕੀ ਮੇਰੇ ਮੋਹਨ ਸਿੰਘ ਕੋਲੇ ਅਸੀਂ ਗਏ ਸਾਂ।
ਜੀ।
ਉਹਨੇ ਕਬੂਤਰ ਮੈਨੂੰ ਆਖਿਆ ਲੈ ਜਾ, ਮੈਂ ਕਿਹਾ ਸਾਡੇ ਅੱਗੇ 400-500 ਫਿਰਦਾ ਹੈ।
ਜੀ।
ਉਹਨੇ ਮੱਧੋ ਮੰਦ ਫਿਰ ਇੱਕ ਕਬੂਤਰ ਦਿੱਤਾ ਸੀ ਮੈਨੂੰ।
ਜੀ।
ਉਹ ਵੀ ਬਹੁਤ ਚੰਗੇ ਬੱਚੇ ਉੱਡੇ ਉਹਦੇ ਵੀ।
ਜੀ। ਕੋਈ ਨਸਲ ਬਾਰੇ ਨਹੀਂ ਪਤਾ ਉਸ ਕਿਹੜੀ?
ਉਹਨੇ ਬੰਗਰਾੜੀ ਵਾਲਾ ਆ ਕੇ ਦਿੱਤਾ ਸੀ ਮੌਜ ਪੈਰਾ ਜਿਹਾ।
ਜੀ।
ਮੁੜ ਕੇ ਮੜਾ ਵੀ ਗਏ ਸੀ।
ਜੀ।
ਤਾਂ ਬਸ ਹੁਣ ਪੀਨੇ ਪੁੰਨੇ ਯਾਰ।
ਜੀ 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 ਜੀ।
ਵਾਹ ਵਾਹ।
ਲਓ ਜੀ, ਆ ਥੋੜੀ ਜੀ ਨਿਗਾਹ ਮਰਾ ਦਈਏ, ਬਾਈ ਦਾ ਚੇਲਾ ਹੈ ਹਨਾ, ਮੁਕਤਸਰ ਤੋਂ ਆ ਬਾਈ?
ਹਾਂਜੀ, ਨਿੱਕਾ ਮੁਕਤਸਰ।
ਨਿੱਕਾ ਬਾਈ ਮੁਕਤਸਰ। ਥੋੜੇ ਜਿਹੇ ਬਾਈ ਸਾਈਡ ਤੇ ਹੋ, ਕਬੂਤਰ ਵਿਖਾਈ। ਆ ਚੀਨੀ ਕਿਹੜਿਆਂ ਚੋਂ ਬਾਈ?
ਇਹ ਉਹਨਾਂ ਦੇ ਰੋਝੀਆਂ ਦੇ ਹੈ ਜੀ, ਚੀਨਿਆਂ ਚੋਂ ਜਿਹੜੀ ਬਾਈ ਦੀ ਜਿੱਤੀ ਸੀ।
ਜੀ ਜੀ ਜੀ।
ਇਹ ਉਹਨਾਂ ਚੀਨਿਆਂ ਚੋਂ ਹੀ ਹੈ ਜੀ।
ਲਓ ਜੀ, ਆਹ ਤੁਹਾਨੂੰ ਬਾਈ ਦੇ ਕਬੂਤਰ ਵਿਖਾਉਣੇ ਆ ਟਮਾਣੇ ਦੇ। ਸ਼ਾਹ ਆਖੇ ਮੀਰਾ ਸਾਰੇ ਹੀ ਇਹ ਵਿੱਚ ਹਨਾ। ਤੇ ਇੱਕ ਬਾਈ ਕਾਲੂ ਹੋਰ ਲਿਆ ਕਬੂਤਰ ਕਾਲਸਰਾ ਫੜ ਕੇ, ਤੇ ਉਹ ਦੇਖਦੇ ਆ।
ਇਹ ਆ ਹਾਂ।
ਕਾਲੂ ਬਾਈ ਲਿਆਇਆ ਸੀ ਫੜ ਕੇ। ਇਹ ਕਿਹੜਾ ਬਾਈ ਕਾਲੂ? ਕਿਹੜਾ ਬਾਈ ਇਹ? ਗੁਰੂ ਇਹਨੂੰ ਜ਼ਿਆਦਾ ਪਤਾ ਹੋਣਾ ਵੀਰ ਨੂੰ।
ਇਹ ਕਿਹੜੇ ਪਿੰਡ ਉੱਡੀ ਸੀ ਇਹਦੀ ਮਾਂ। ਇਹ ਤਾਂ ਪੱਠਾ ਰੋਕਿਆ ਹੋਇਆ ਬਾਈ ਨੇ ਬੱਚੇ ਕਢਾਉਣ ਨੂੰ।
ਜੀ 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 ਜੀ। ਬੱਚੇ ਕਢਾਉਣ ਨੂੰ ਰੋਕਿਆ।
ਹਾਂ, ਇਹਦੀ ਮਾਂ ਉੱਡੀ ਸੀ ਬਾਜ਼ੀਆਂ।
ਬੱਲੇ ਬੱਲੇ ਬਹੁਤ ਵਧੀਆ ਕਬੂਤਰ ਹੈ ਜੀ ਇਹ ਵੀ, ਤੇ ਖਾਸ ਕਰਕੇ ਆਹ ਖਿੱਚ ਦਾ ਕੇਂਦਰ ਬਣਿਆ ਜੀ ਕਬੂਤਰ ਬਾਈ ਜੰਟੇ ਵਾਲਾ। ਲਓ ਜੀ, ਕੁਛ ਕਬੂਤਰ ਤੁਹਾਨੂੰ ਆਪਾਂ ਬਾਈ ਦੇ ਇੱਧਰ ਦਿਖਾਉਣੇ ਆ ਹਨਾ।
ਕਿੰਨੀਆਂ ਠੱਲਾਂ?
ਲਓ ਜੀ,
ਕਿੰਨਾ ਦੀ? ਲੁੱਦਰਾਂ ਦੀ
ਇੱਕ ਬਾਈ ਦਾ ਜਿਹੜਾ ਲੁੱਦਰ ਹੈ ਹਨਾ, ਚੀਨੀ ਦੀ ਨਸਲ ਤੇ ਬਾਈ ਦਾ ਇੱਕ ਜਿਹੜਾ ਲੁੱਦਰ ਕਬੂਤਰ ਹੈ ਹਨਾ, ਉਹ ਸਾਨੂੰ ਫੜ ਕੇ ਬਾਈ ਜੀ ਤੁਸੀਂ ਵਿਖਾਓ।
ਖੜ ਜੋ ਉਹਦੀ ਵੀ ਵਿਖਾਣਾ ਚੀਨੀ ਦੀ। ਹਾਂ,
ਵਾਲੀ ਦੀ।
ਲਓ ਜੀ, ਆਹ ਉਹ ਚੀਨੀ ਨਸਲ ਬਾਈ ਦੀ ਜਿਹੜੀਆਂ ਦੂਸਰਾਂ ਜਿੱਤਦੀ ਹੈ ਤੇ ਚੀਨੀ ਤੋਂ ਨਾਂ ਬਣਿਆ ਬਾਈ ਦੀ, ਚੀਨੀ ਨਾਲ ਫੋਟੋਆਂ ਵੀ ਹੈ।
ਇਹ ਵਾਧੂ ਆਪਣੇ ਕੋਲ।
ਆਹ ਚੀਨੀ ਆ ਬਾਈ ਉਹ ਨਸਲ। ਇਹ ਚੀਨੀ ਦੀ ਭੈਣ ਹੈ, ਮਾਂ ਹੈ, ਕੀ ਹੈ?
ਪੱਠੀ ਹੈ, ਬਹੁਤ ਆਪਣੇ।
ਪੱਠੀ ਹੈ ਚੀਨੀ ਦੀ ਹੈ। ਆਹ ਬਾਈ ਦੇ ਚੀਨੇ ਕਬੂਤਰ ਹੈ ਜੀ ਜਿਹੜੇ ਟੌਪ ਹੈ। ਕਬੂਤਰ ਤਾਂ ਬਹੁਤ ਹੁੰਦੇ ਆ ਪਰ ਕੋਈ ਖਾਸ। ਤੇ ਆਹ ਬਾਈ ਦਾ ਲੁੱਦਰ
ਨਹੀਂ, ਇਹ ਉਧਰ ਚਲੋ, ਇਹਨੂੰ ਪਤਾ ਨਹੀਂ, ਛੱਡ ਹੋਰ ਵਿਖਾ ਦਿੰਦਾ
ਜੀ, ਇਹ ਲੁੱਦਰ ਹੈ। ਆਹ ਚੀਨੀ ਹੈ ਜੀ।
ਤੈਨੂੰ। 1000 ਵਾਲਾ ਨਾ ਵਿਖਾਵਾਂ, ਖੜ ਵੀਰ।
1000 ਵਾਲਿਆਂ ਦੇ ਵਿਖਾ ਦਿਓ ਜੀ। ਲਓ ਜੀ ਬਾਈ ਲੈ
ਆ 25 ਪੈਸੇ ਆ ਬਈ 1000 ਵਾਲਾ ਕਿੱਕਰ ਮਾਸਟਰਾਂ ਦਾ।
ਕਿੱਕਰ ਮਾਸਟਰ 1000 ਵਾਲਿਆਂ ਚੋਂ 25 ਪੈਸੇ
ਬਾਈ ਤਾਰੀ ਵੀ ਲੈ ਗਏ ਬੱਚੇ ਕਢਾਉਣ ਨੂੰ।
ਜੀ।
ਸਾਰ ਰੱਖਿਆ ਬਿੱਟੂ ਆਲਮਗੀਰ ਬੂਟਾ ਦੁੱਧ ਹੁਣ ਲਿਆਇਆ ਮੈਂ, ਮੇਲੇ ਆਏ।
ਜੀ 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 ਜੀ। ਬੜਾ ਹੈ ਬਾਈ, ਮੈਨੂੰ ਵਿਖਾਉਣ ਦੇ ਕਬੂਤਰ ਹਨਾ ਆਪਦੇ ਹਿਸਾਬ ਨਾਲ।
ਤਾਰੀ ਵਾਲੇ ਤਾਰੀ ਵਾਲੇ।
ਲਓ ਜੀ, ਆਹ ਤੁਹਾਨੂੰ ਮੈਂ ਵਿਖਾਉਣਾ ਕਬੂਤਰ 1000 ਵਾਲਾ। ਬਾਈ ਇਹਦੀਆਂ ਅੱਖਾਂ ਨਾ ਤਾਂ ਚਿੱਟੀਆਂ ਤੇ ਨਾ ਹੀ ਪੀਲੀਆਂ,
ਹਾਂ, ਹਰੀਆਂ ਹੀ ਆ।
ਮੰਨ ਕੇ ਚੱਲੋ ਵੀ ਇਹ ਨਾ ਪੀਲੀਆਂ ਤੇ ਨਾ ਚਿੱਟੀਆਂ।
ਲਓ ਜੀ, ਆਹ 25 ਪੈਸੇ ਹੀ ਹੈ। ਬਾਈ ਕਹਿੰਦਾ ਵੀ ਜਿਹੜਾ 1000 ਵਾਲਾ kabooter ਹੈ, 100 ਪੈਸੇ ਤਾਂ ਖਤਮ ਹੋ ਗਈਆਂ ਨਸਲਾਂ। ਆਹ 1000 ਵਾਲਾ kabooter ਆ ਬਾਈ। ਬਾਈ, ਇਹਨਾਂ ਦੇ ਆ ਜਿਹੜੇ ਥੋੜੇ ਥੋੜੇ ਛਿੰਭ ਹੈ,
ਇਹ ਕੱਢਣੇ ਹੀ ਆ ਕਾਲੇ ਜਿੰਨੇ ਸੀਗੇ 1000 ਵਾਲੇ ਬਾਈ।
1000 ਵਾਲੇ ਹੈਂ ਕੱਢਣਗੇ।
ਹੂੰ, ਕੱਢਣੇ ਹੀ ਕੱਢਣਾ ਇਹਨਾਂ ਨੇ।
ਇਹ ਸ਼ੁਰੂ ਚ ਬੱਚਾ ਚਿੱਟਾ ਹੀ ਕੱਢਿਆ ਸੀ ਜਾਂ ਥੋੜਾ ਜਿਹਾ ਚੀਨਾ, ਲਾਲ ਚੀਨਾ ਸੀ ਹੈ, ਬਾਅਦ ਚ ਚਿੱਟਾ ਹੋਇਆ ਹੈ।
ਨਾ, ਲਾਲ ਚੀਨਾ ਸੀ, ਲਾਲ ਚੀਨਾ, ਹਾਂ, ਲਾਲ ਚੀਨਾ, ਬਾਅਦ ਚਿੱਟਾ ਹੈ।
ਲਓ ਜੀ, ਆ 25 ਪੈਸੇ।
ਇਹਦੀ ਮਾਂ ਰੋਜੀ ਹੈ ਵੱਡੀ, ਚੀਨੀ ਵੱਡੀ।
ਮਾਂ ਰੋਜੀ ਹੈ। ਜੀ ਜੀ। ਇੱਕ ਬਾਈ ਹੋਰ ਲਿਆਇਆ kabooter
ਆ ਬਾਈ ਤਾਰੀ ਦੀ ਕਬੂਤਰੀ ਮੈਂ ਸੰਭਾਲੀ, guljar ਦੇ ਪਿੰਡ ਛੱਡੀ, ਉੱਥੇ ਜਿੱਤੀ। ਉਦੋਂ ਬਾਅਦ ਇਹ ਮੋਟੇ ਦੇ ਪਿੰਡ ਜਿੱਤੀ, ਜਾਣੀ ਕਿ ਪੰਜ ਛੇ ਬਾਜ਼ੀਆਂ ਵਧੀਆ। ਤੇ ਸਾਡੇ ਗਾਲੜਾਂ ਦੀ ਤੇ ਰਾਜਨ ਵਾਲਿਆਂ ਦੀ ਹੈ।
ਰਾਜਨ ਵਾਲੇ ਤੇ ਗਾਲੜ।
ਪਹਿਲੀ ਬਾਜੀ guljar ਦੇ ਪਿੰਡ ਮੈਂ ਗਾਜੀ ਫੌਜੀ ਨੇ ਸੰਭਾਲੀ ਸੀ, ਬਾਈ ਤਾਰੀ ਦੇ ਬੱਚਿਆਂ ਨੂੰ ਲਿਆਇਆ ਮੈਂ।
ਜੀ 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 ਜੀ। ਲਓ ਜੀ, ਆਹ ਬਾਈ ਕੋਲੇ ਇੱਕ ਆਹ ਨਸਲ
ਸਾਡੇ ਗਾਲੜ ਜਿਹੜੇ ਲਾਲ ਵੀਰਾ kabootar ਬਾਈ ਕਾ ਕੋਲੇ ਜਾੜਾ ਟੈਨੀ ਨੇ ਦਿੱਤਾ ਪਰਸ਼ੋਤਮ ਨੇ, ਥੱਬੇ ਦਾ ਪਿਓ, ਹਾਂ, ਉਹਦੇ ਪੱਠੇ ਦੀ ਹੈ।
ਜੀ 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 ਜੀ। ਲਓ ਜੀ, ਇੱਕ ਆਹ ਨਸਲ ਆ ਬਾਈ ਦੀ।
ਇਹ ਬਾਈ ਤਾਰੀ ਨੇ ਦਿੱਤੀ ਹੈ ਮੈਨੂੰ ਬੱਚਿਆਂ ਨੂੰ, ਤਿੰਨ ਚਾਰ ਬਾਜ਼ੀਆਂ ਵਧੀਆ।
ਜੀ ਜੀ, ਠੀਕ ਹੈ ਜੀ।
ਨਾ ਅੰਡਾ ਲਾਉਣਾ।
ਲੈ ਭੁਆਕੜਾ ਵੇਖ, ਹੁਣ ਦੱਸ ਤੂੰ 1000 ਵਾਲੀ ਦੀ ਕਹਿੰਦਾ ਸੀ ਮੈਨੂੰ ਉਹ ਪਛਾਣ ਆ ਗਏ।
ਹਾਂਜੀ।
ਹਾਂ, ਪਛਾਣ ਲਾ।
ਇਹਦੇ ਨਾਲ ਦਾ ਤਾਂ ਫੜਿਆ ਸੀ।
ਉਹ ਕਹਿੰਦਾ ਜਿਹੜਾ ਮੀਟ ਖਾ ਲਾ, ਮੀਟ ਖਾ ਲਾ।
ਇਹ ਪਰ ਫੜਿਆ ਸੀ 25 ਪੈਸੇ ਸਾਡੇ ਕੋਲੇ ਫਿਰਦਾ, ਤੇਰੇ ਕੋਲੇ 100 ਹੋ ਗਿਆ।
ਸਹੀ ਹੈ।